ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਜੀ, ਕੀ ਹਾਲ ਚਾਲ ਆ ਵੀਰ? ਠੀਕ ਠਾਕ ਹੋ ਸਾਰੇ ਭਰਾ? ਘਰ ਪਰਿਵਾਰ ਵਧੀਆ ਵੀਰਾਂ ਦੇ? ਲਓ ਜੀ, ਕਰਾਈਏ ਸ਼ੌਂਕ ਬਾਈ ਰਾਜਨ ਵਾਲਿਆਂ ਦਾ ਬਾਈ। ਕਰੋ ਬਾਈ ਸ਼ੌਂਕ। ਨਰ ਬਾਈ ਰਾਜਨ ਵਾਲਿਆਂ ਚੋਂ ਤੇ ਮਦੀਨ ਮੀਰਾਬ ਚੋਂ। ਕਰੋ ਸ਼ੌਂਕ, ਕਿਵੇਂ ਲੱਗੇ ਦੱਸਿਓ ਜਰੂਰ ਮੇਰਾ ਭਰਾ। ਤੇ ਜਿਹੜੇ ਵੀਰ ਨਵੇਂ ਵੀਰ ਵੀਡੀਓ ਦੇਖ ਰਹੇ ਨਾ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਓ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਆ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ। ਲਓ ਜੀ, ਕਿਵੇਂ ਲੱਗੇ ਤੁਹਾਨੂੰ ਜਰੂਰ ਦੱਸਿਓ ਮੇਰਾ ਭਰਾ। ਉਹ ਜਿਵੇਂ ਵੀਰ ਕਹਿੰਦੇ ਨਾ, ਜੋੜਾਂ ਦੇ ਬਾਈ ਬੰਦ ਜੋੜ, ਖੁੱਲ੍ਹੇ ਜੋੜ ਹਨਾ, ਇਹਨਾਂ ਦੇ ਜੋੜ ਬਹੁਤ ਬੰਦ ਆ ਬਾਈ, ਬਹੁਤ ਬੰਦ ਜੋੜਾਂ ਦੇ ਆ ਜਾਨਵਰ। ਤੇ ਬਾਕੀ ਔਲਾਦ ਬਹੁਤ ਉੱਡਦੀ ਆ ਇਹਦੀ ਬਾਈ। ਇਹਦੇ ਮਿਸ ਪਾ ਕੇ ਪਹਿਲਾਂ ਵੀ ਕਢਾਏ ਹੋਏ ਨੇ ਆਪਣੇ ਕੋਲ, ਵਧੀਆ ਉੱਡਿਆ, ਬਹੁਤ ਵਧੀਆ। ਇਹ ਆਪਾਂ ਜਮਨਾ ਨਗਰ ਵਾਲੇ ਵੀਰ ਨੂੰ ਦਿੱਤੇ ਸੀਗੇ, ਬਹੁਤ ਸੋਹਣੇ ਉੱਡੇ ਉਹਦੇ ਕੋਲੇ ਬੱਚੇ ਬਾਈ, ਰਿਜ਼ਲਟ ਟੌਪ ਆਇਆ। ਤੇ ਦੁਬਾਰਾ ਫੇਰ ਲਾਤੀ ਜੋੜੀ ਇਹੀ। ਤੇ ਅੱਗੇ ਚਲੋ ਪਰਮਾਤਮਾ 2025 ਦੇਨੇ ਆ, ਕੀ ਬਣਦਾ, ਬਾਈਆਂ ਨੂੰ ਦੇਵਾਂਗੇ ਉਹਨਾਂ ਨੂੰ ਜਾਨਵਰ। ਤੇ ਕਰੋ ਸ਼ੌਂਕ ਬਾਈ, ਕਿਵੇਂ ਲੱਗਿਆ ਜੋੜਾ ਤੁਹਾਨੂੰ ਜ਼ਰੂਰ ਦੱਸਿਓ ਮੇਰਾ ਭਰਾ। ਲਓ ਜੀ, ਮਦੀਨ ਦੇਖੋ, ਚੈੱਕ ਕਰ ਲਓ ਬਾਈ। ਬਾਕੀ ਆਪਾਂ ਜੋੜਾ ਤੁਹਾਨੂੰ ਹੱਥ 'ਚ ਫੜ ਕੇ ਜੋੜਾ ਨਾ ਸ਼ੌਂਕ ਕਰਵਾਉਂਦੇ ਆ ਮੇਰਾ ਭਰਾ, ਕਰ ਲਓ ਚੈੱਕ। ਲਓ ਜੀ, ਇਹ ਜੋੜਾ ਬਾਈ ਸੇਲ ਨਹੀਂ ਗਾ ਮੇਰੇ ਭਰਾ, ਠੀਕ ਆ? ਕੋਈ ਵੀਰ ਫੋਨ ਨਾ ਕਰੇ ਇਹਦੇ ਬਾਰੇ, ਸ਼ੌਂਕ ਵਾਸਤੇ ਪਾਈ ਜਾਂਦੇ ਆ ਬਾਈ, ਸੇਲ ਨਹੀਂ ਗਾ ਬਾਈ ਜੋੜਾ ਇਹ। ਤੇ ਆਪਾਂ ਤੁਹਾਨੂੰ ਇਹ ਜਾਨਵਰ ਹੱਥ 'ਚ ਫੜ ਕੇ ਸ਼ੌਂਕ ਕਰਾਉਣੇ ਆ। ਲਓ ਜੀ ਬਾਈ, ਆਹ ਲਓ ਜੀ ਇਹਦੇ ਬਾਈ ਪੰਜੇ, ਆਹ ਲਓ ਜੀ, ਕਰੋ ਚੈੱਕ ਨਰ ਬਾਈ, ਖੱਟੀਆਂ ਅੱਖਾਂ ਦਾ ਬਾਈ, ਬਦਾਮ ਸਿਰਾ। ਤੇ ਮਦੀਨ ਦਾ ਕਰਾਉਣੇ ਆ ਸ਼ੌਂਕ। ਆਹ ਲਓ ਜੀ, ਸ਼ਾਹ ਅੱਖੀ ਬਾਈ ਮਦੀਨ। ਦੇਖੋ ਬਾਈ ਵਜੂਦ ਇਹਦਾ, ਵਜੂਦ ਚੈੱਕ ਕਰ ਲਓ। ਆਹ ਲਓ ਬਾਈ ਇਹਦੇ ਪੰਜੇ, ਪੰਜੇ ਚੈੱਕ ਕਰ ਲਓ। ਕਿਵੇਂ ਲੱਗੇ ਜਾਨਵਰ ਤੁਹਾਨੂੰ ਜ਼ਰੂਰ ਦੱਸਿਓ ਮੇਰਾ ਭਰਾ।